ਰਾਜਨੀਤਿਕ ਧੋਖਾਧੜੀ ਵਿਰੁੱਧ ਇੱਕ ਵੱਡਾ ਕਦਮ ਚੁੱਕਦੇ ਹੋਏ Rajya Sabha ਮੈਂਬਰ ਅਤੇ ਵਾਤਾਵਰਣ ਪ੍ਰੇਮੀ Sant Balbir Singh Seechewal ਨੇ Rajya Sabha ਵਿੱਚ ਇੱਕ ਨਿੱਜੀ ਮੈਂਬਰ ਬਿੱਲ ਵਜੋਂ ਲੋਕ ਪ੍ਰਤੀਨਿਧਤਾ ਐਕਟ ਉੱਨੀ ਸੌ ਇਕਵੰਜਾ ਸੋਧ ਬਿੱਲ ਦੋ ਹਜ਼ਾਰ ਪੱਚੀ ਪੇਸ਼ ਕੀਤਾ। ਇਸ ਬਿੱਲ ਦਾ ਉਦੇਸ਼ ਭਾਰਤੀ ਰਾਜਨੀਤੀ ਵਿੱਚ ਚੋਣ ਵਾਅਦਿਆਂ ਨੂੰ ਕਾਨੂੰਨੀ ਜਵਾਬਦੇਹੀ ਦੇ ਘੇਰੇ ਵਿੱਚ ਲਿਆਉਣਾ ਹੈ। ਇਸ ਨੂੰ ਚੋਣ ਮੈਨੀਫੈਸਟੋ ਨੂੰ ਕਾਨੂੰਨੀ ਮਾਨਤਾ ਦੇਣ ਵਾਲੇ ਇੱਕ ਇਤਿਹਾਸਕ ਪਹਿਲ ਮੰਨਿਆ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਚੋਣਾਂ ਦੌਰਾਨ ਜਨਤਾ ਨਾਲ ਕੀਤੇ ਵਾਅਦੇ ਹੁਣ ਭਾਸ਼ਣਾਂ ਤੇ ਕਾਗਜ਼ਾਂ ਤੱਕ ਸੀਮਿਤ ਨਹੀਂ ਰਹਿਣਗੇ, ਸਗੋਂ ਉਹਨਾਂ ਨੂੰ ਪੂਰਾ ਕਰਨ ਦੀ ਸਰਕਾਰਾਂ ਦੀ ਕਾਨੂੰਨੀ ਜ਼ਿੰਮੇਵਾਰੀ ਬਣ ਜਾਣਗੇ। ਉਨ੍ਹਾਂ ਕਿਹਾ ਕਿ ਆਜ਼ਾਦੀ ਤੋਂ ਬਾਅਦ ਰਾਜਨੀਤਿਕ ਪਾਰਟੀਆਂ ਨੇ ਜਨਤਾ ਨਾਲ ਵੱਡੇ-ਵੱਡੇ ਵਾਅਦੇ ਕੀਤੇ, ਪਰ ਇੱਕ ਵਾਰ ਸੱਤਾ ਵਿੱਚ ਆਉਣ ਤੋਂ ਬਾਅਦ ਉਹਨਾਂ ਨੂੰ ਕੋਈ ਜਵਾਬਦੇਹੀ ਨਹੀਂ ਮਿਲਦੀ। ਇਸ ਨਾਲ ਲੋਕਤੰਤਰ ਵਿੱਚ ਜਨਤਾ ਦੇ ਵਿਸ਼ਵਾਸ ਦਾ ਲਗਾਤਾਰ ਖੋਰਾ ਲੱਗਿਆ ਹੈ।
ਇਹ ਉੱਨੀ ਸੌ ਇਕਵੰਜਾ ਦੇ ਵਿੱਚ ਦਾ ਜਿਹੜਾ ਲੋਕ ਪ੍ਰਤੀਨਿਧਤਾ ਬਿੱਲ ਜਿਹੜਾ ਬਣਿਆ ਹੋਇਆ, ਉਹਦੇ ਵਿੱਚ ਸੋਧ ਕਰਨ ਦਾ ਇਹ ਬਿੱਲ ਆ, ਜਿਹਦੇ ਵਿੱਚ ਕਿ ਜਿਹੜਾ ਪੋਲੀਟੀਕਲ ਪਾਰਟੀਆਂ ਚੋ ਚੋਣ ਮਨੋਰਥ ਪੱਤਰ ਜਾਰੀ ਕਰਦੀਆਂ, ਹਰ ਪੋਲੀਟੀਕਲ ਪਾਰਟੀ ਆਪਣਾ ਚੋਣ ਮਨੋਰਥ ਜਾਰੀ ਕਰਦੀ ਹੈ, ਪਰ ਉਹਦੇ ਵਿੱਚ ਜਿਹੜੇ ਵਾਅਦੇ ਕੀਤੇ ਆ ਉਹ ਪੋਲੀਟੀਕਲ ਪਾਰਟੀਆਂ ਪੂਰਾ ਨਹੀਂ ਕਰਦੀਆਂ। ਅਤੇ ਉਹ ਜਿਹੜਾ ਚੋਣ ਮਨੋਰਥ ਪੱਤਰ ਆ ਉਹ ਲੀਗਲ ਡਾਕੂਮੈਂਟ ਹੋਣਾ ਚਾਹੀਦਾ। ਉਹ ਜੋ ਵਾਅਦੇ ਕਰਦੇ ਆ ਉਹ ਲੋਕਾਂ ਦੇ ਜਦੋਂ ਵੋਟਾਂ ਤੋਂ ਪਹਿਲਾਂ ਉਹ ਵਾਅਦੇ ਉਹਨਾਂ ਨੂੰ ਸੱਤਾ ਹਾਸਲ ਕਰਕੇ ਪੂਰੇ ਕਰਨੇ ਚਾਹੀਦੇ ਆ। ਸੋ ਉਹਨਾਂ ਨੂੰ ਜੇਕਰ ਉਹ ਪੂਰੇ ਨਹੀਂ ਕਰਦੇ ਤੇ ਉਹਨਾਂ ਦੇ ਉੱਤੇ ਜਿਹੜਾ ਹੈ ਉਹ ਰੋਕ ਲੱਗਣੀ ਚਾਹੀਦੀ ਆ, ਉਹਨਾਂ ਨੂੰ ਜਿਹੜਾ ਹੈ ਅਗਲੀਆਂ ਇਲੈਕਸ਼ਨਾਂ ਦੇ ਉੱਤੇ ਬੈਨ ਹੋ ਜਾਣਾ ਚਾਹੀਦਾ, ਜਾਂ ਉਹਦੇ ਉੱਤੇ ਜੋ ਨਿਰਧਾਰਤ ਹੁੰਦਾ ਸੰਵਿਧਾਨ ਅਨੁਸਾਰ ਉਹਨਾਂ ਦੇ ਉੱਤੇ ਲਾਗੂ ਹੋਣਾ ਚਾਹੀਦਾ। ਇਸ ਵਾਸਤੇ ਕਿ ਜਾ ਕੇ ਲੋਕਾਂ ਦੇ ਨਾਲ ਫਰਾਡ ਨਾ ਹੋ ਸਕੇ। ਲੋਕ ਆਪਣੇ ਆਪ ਨੂੰ ਵੋਟਾਂ ਪਾ ਕੇ ਜਦੋਂ ਕਿਸੇ ਨੂੰ ਜਿਤਾਉਂਦੇ ਆ ਤੇ ਉਦੋਂ ਖੁਸ਼ੀਆਂ ਦੇ ਨਾਲ ਉਹਨਾਂ ਦਾ ਉਛਾਲ ਦੀ ਕੋਈ ਸੀਮਾ ਨਹੀਂ ਹੁੰਦੀ। ਜਦੋਂ ਧਰਤੀ ਦੇ ਉੱਤੇ ਜਿਹੜੇ ਚੋਣ ਵਾਅਦੇ ਇੰਪਲੀਮੈਂਟ ਕਰਨ ਕਰਨ ਦੀ ਗੱਲ ਹੁੰਦੀ ਆ, ਫਿਰ ਸਾਰੇ ਹੱਥ ਪਿੱਛੇ ਕਰ ਲੈਂਦੇ ਆ। ਕਦੇ ਮਾਇਆ ਦੀ ਗੱਲ ਵੀ ਮਾਇਆ ਹੈ ਨਹੀਂ, ਇਹ ਨਹੀਂ, ਜੋ ਨਹੀਂ, ਉਹ ਸਮਾਂ ਜਿਹੜਾ ਹੈਗਾ ਲੰਘਾ ਦਿੰਦਾ, ਉਦੋਂ ਗਾਂਹ ਇਲੈਕਸ਼ਨਾਂ ਫਿਰ ਆ ਜਾਂਦੀਆਂ। ਸੋ ਫਿਰ ਉੱਦਾਂ ਹੀ ਵਾਅਦੇ ਕਰਦੇ ਆ ਕਿ ਜਿਹੜੇ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਇਸ ਵਾਅਦੇ ਖਿਲਾਫੀ ਕਰਕੇ ਲੋਕਤੰਤਰ ਤੋਂ ਵਿਸ਼ਵਾਸ ਚੁੱਕਿਆ ਜਾ ਰਿਹਾ। ਲੋਕ ਪੋਲੀਟੀਕਲ ਲੀਡਰਾਂ ਤੇ ਵਿਸ਼ਵਾਸ ਕਰਨੋਂ ਹਟ ਗਏ, ਪੋਲੀਟੀਕਲ ਪਾਰਟੀਆਂ ਤੋਂ ਭਰੋਸਾ ਚੱਕਿਆ ਗਿਆ। ਸੋ ਉਹਨਾਂ ਦਾ ਭਰੋਸਾ ਬਣੇ, ਲੋਕਾਂ ਦਾ ਵਿਸ਼ਵਾਸ ਲੋਕਤੰਤਰ ਵਿੱਚ ਵਧੇ ਤੇ ਵੱਧ ਚੜ੍ਹ ਕੇ ਜਿਹੜੇ ਆਮ ਲੋਕ ਆ ਉਹ ਵੋਟਾਂ ਵਿੱਚ ਹਿੱਸਾ ਲੈ ਸਕਣ, ਉਹਨਾਂ ਨੂੰ ਪਤਾ ਹੋਵੇ ਕਿ ਜੋ ਵਾਅਦੇ ਹੋ ਰਹੇ ਆ ਇਹਦੇ ਨਾਲ ਸਾਨੂੰ ਲਾਭ ਹੋਣਾ। ਆਮ ਕੀ ਆ ਕਿ ਲੋਕਾਂ 'ਚ ਨਾਰਸਤਾ, ਜੋ ਮਰਜ਼ੀ ਕਹੀ ਜਾਣ, ਇਹਨਾਂ ਨੇ ਕਿਹੜਾ ਕੁਛ ਕਰਨਾ ਤੇ ਵੋਟ ਪਾਉਣ ਦਾ ਸਾਨੂੰ ਕੀ ਫਾਇਦਾ, ਇਹਨਾਂ ਨੇ ਕਰਨਾ ਤਾਂ ਕੁਛ ਨਹੀਂ। ਇਹੋ ਜਿਹੀ ਜਿਹੜੀ ਨਿਰਾਸ਼ਤਾ ਵੱਲ ਨੂੰ ਸਾਡਾ ਲੋਕਤੰਤਰ ਜਾ ਰਿਹਾ, ਉਹਦੇ ਚੋਂ ਇਹ ਬਾਹਰ ਨਿਕਲੇ। ਇਹਦੇ ਵਾਸਤੇ ਅਸੀਂ ਕਿ ਪੋਲੀਟੀਕਲ ਪਾਰਟੀਆਂ ਆਪਣੀ ਜ਼ਿੰਮੇਵਾਰੀ ਬਣਨ, ਸਮਝਣ ਤੇ ਜਿਹੜੇ ਵੀ ਵਾਅਦੇ ਕਰਦੀਆਂ ਉਹਨਾਂ ਨੂੰ ਪੂਰਾ ਕਰਨ। ਤੇ ਇਹਦੇ ਵਾਸਤੇ ਚਾਹੀਦਾ ਹੈ ਤੇ ਜੇ ਲੀਗਲ ਡਾਕੂਮੈਂਟ ਬਣ ਜਾਏ, ਫਿਰ ਉਹਨਾਂ ਨੂੰ ਕੋਈ ਵੀ ਵਾਅਦਾ ਕਰਦੇ ਆ ਉਹਦੇ ਤੇ ਪਹਿਲੋਂ ਦੇਖਣ ਦੀ, ਸਮਝਣ ਦੀ ਲੋੜ ਆ ਕਿ ਇਹਦੇ ਵਾਸਤੇ ਪੂਰਾ ਕਰਨ ਲਈ ਪੈਸੇ ਕਿੱਥੋਂ ਆਉਣਗੇ, ਕਿਵੇਂ ਅਸੀਂ ਇਹਨਾਂ ਨੂੰ ਵਾਅਦੇ ਨੂੰ ਪੂਰੇ ਕਰਾਂਗੇ। ਹੁਣ ਤਾਂ ਇਹ ਹੈ ਕਿ ਵੱਧ ਤੋਂ ਵੱਧ ਆ ਜਿਹੜੇ ਹੈਗੇ ਆ ਵਾਅਦੇ ਕਰੀ ਜਾਓ, ਝੂਠ ਬੋਲੀ ਜਾਓ, ਮਗਰੋਂ ਆਪਾਂ ਕਿਹੜਾ ਪੂਰੇ ਕਰਨੇ ਆ। ਇਹ ਇੱਕ ਨਿਰਾਸ਼ਤਾ ਵੱਲ ਨੂੰ ਲੋਕਤੰਤਰ ਨੂੰ ਲਿਜਾ ਰਿਹਾ। ਇਸ ਕਰਕੇ ਅਸੀਂ ਜਿਹੜਾ ਬਿੱਲ ਆ ਇਹ ਲੈ ਕੇ ਆਂਦਾ।
ਜੇਕਰ ਕੋਈ ਰਾਜਨੀਤਿਕ ਪਾਰਟੀ ਜਿਹੜੇ ਆਪਣੇ ਵਾਅਦੇ ਪੂਰੇ ਨਹੀਂ ਕਰਦੀ ਤੇ ਕਾਨੂੰਨ ਕੀ ਕਰੇਗਾ ਫਿਰ ਜੀ?
ਕਾਨੂੰਨ ਦੇ ਵਿੱਚ ਇੱਕ ਨਿਗਰਾਨ ਕਮੇਟੀ ਜਿਹੜੀ ਹੈਗੀ ਆ ਉਹ ਬਣ ਸਕਦੀ ਹੈ, ਜਿਹਦੇ ਨਾਲ ਉਹ ਨਿਗਰਾਨ ਕਮੇਟੀ ਜਿਹੜੀ ਹੈਗੀ ਆ ਉਹਨਾਂ ਦਾ ਐਨਾਲਿਸਿਸ ਕਰੂਗੀ ਤੇ ਉਹਦੇ ਉੱਤੇ ਉਹ ਬੈਨ ਵੀ ਲਾ ਸਕਦੇ ਆ, ਉਹਨਾਂ ਨੂੰ ਜੁਰਮਾਨਾ ਵੀ ਲੱਗ ਸਕਦਾ, ਤਾਂ ਕਿ ਜਿਹੜਾ ਉਹ ਪੋਲੀਟੀਕਲ ਪਾਰਟੀਆਂ ਨੇ ਉਹ ਵਾਅਦੇ ਨਹੀਂ ਪੂਰੇ ਕੀਤੇ, ਉਹਨਾਂ ਨੂੰ ਲੋਕਾਂ ਦੇ ਵਿੱਚ ਵੀ ਉਹਨਾਂ ਦੀ ਨਮੋਸ਼ੀ ਹੋਊਗੀ ਕਿ ਇਹਨਾਂ ਨੇ ਆ ਜਿਹੜੇ ਵਾਅਦੇ ਕੀਤੇ ਸੀਗੇ, ਇਹਨਾਂ ਨੂੰ ਚੋਣ ਕਮਿਸ਼ਨ ਨੇ ਵੀ ਜਿਹੜਾ ਹੈ ਅੱਗੇ ਵੀ ਚੋਣ ਕਮਿਸ਼ਨ ਦੇਖਦਾ ਤੇ ਇਹਦੇ ਨਾਲ ਹੋਰ ਜਿਹੜਾ ਹੈਗਾ ਉਹਨਾਂ ਦੀ ਜ਼ਿੰਮੇਵਾਰੀ ਵੱਧ ਜਾਊਗੀ।
ਭਾਜੀ, ਤੁਹਾਨੂੰ ਲੱਗਦਾ ਕਿ ਭਾਰਤੀ ਲੋਕਤੰਤਰ ਦੇ ਵਿੱਚ ਵਾਅਦਾ ਖਿਲਾਫੀ ਜਿਹੜੀ ਹੈ ਉਹ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ, ਤਾਂ ਜੇਕਰ ਇਹ ਬਿੱਲ ਲਾਗੂ ਹੁੰਦਾ ਹੈ ਤੇ ਕੀ ਬਦਲਾਅ ਜਿਹੜਾ ਲੋਕਾਂ ਦੀ ਜ਼ਿੰਦਗੀ 'ਚ ਆਏਗਾ?
ਕਿਉਂਕਿ ਵਾਅਦਾ ਖਿਲਾਫੀ ਕਰਕੇ ਲੋਕਾਂ ਤੋਂ, ਲੋਕਾਂ ਦਾ ਪੋਲੀਟੀਕਲ ਲੋਕਾਂ ਤੋਂ ਤੇ ਵਿਸ਼ਵਾਸ ਹੀ ਉੱਠਿਆ ਤੇ ਉਹਨਾਂ ਨੂੰ ਇਉਂ ਲੱਗਦਾ ਕਿ ਇਹ ਇਹ ਲੋਕ ਜਿਹੜੇ ਹੈਗੇ ਆ ਵਾਅਦੇ ਕਰਦੇ ਆ ਮਗਰੋਂ ਪੂਰੇ ਨਹੀਂ ਕਰਦੇ, ਸਿਰਫ ਸਾਨੂੰ ਠੱਗਦੇ ਆ, ਵੋਟਾਂ ਲੈ ਜਾਂਦੇ ਆ। ਸੋ ਇਹੋ ਜਿਹੀ ਜਿਹੜੀ ਧਾਰਨਾ ਬਣਦੀ ਹੈ ਲੋਕਤੰਤਰ ਵਾਸਤੇ ਜਿਹੜਾ ਇਹ ਨੁਕਸਾਨਦੇਹ ਖਤਰਾ। ਤੇ ਸਾਨੂੰ ਪੋਲੀਟੀਕਲ ਪਾਰਟੀਆਂ ਨੂੰ ਵੀ ਚਾਹੀਦਾ ਕਿ ਅਸੀਂ ਓਨੇ ਕੁ ਵਾਅਦੇ ਕਰੀਏ ਜਿੰਨੇ ਕੁ ਅਸੀਂ ਸਾਡੇ ਕੋਲ ਸੋਰਸਸ ਹੈਗੇ ਅਸੀਂ ਪੂਰੇ ਕਰ ਸਕਦੇ ਹਾਂ। ਸੋ ਜੇਕਰ ਕੋਈ ਇਹ ਲੀਗਲ ਡਾਕੂਮੈਂਟ ਹੋਊਗਾ, ਪੋਲੀਟੀਕਲ ਪਾਰਟੀਆਂ ਨੂੰ ਜਵਾਬਦੇਹੀ ਹੋਊਗੀ, ਤੇ ਜ਼ਰੂਰ ਜਿਹੜੇ ਹੈਗੇ ਆ ਇਹੋ ਜਿਹੇ ਵਾਅਦੇ ਕਰਨ ਤੋਂ ਜਿਹੜੀ ਪੋਲੀਟੀਕਲ ਪਾਰਟੀਆਂ ਜਾਂ ਲੀਡਰ ਉਹ ਭੱਜਣਗੇ।
ਕੀ ਰਾਜਨੀਤਿਕ ਦਲ ਜਿਹੜੇ ਨੇ ਉਹ ਇਸ ਬਿੱਲ ਦਾ ਸਮਰਥਨ ਜੇ ਕਰਨਗੇ ਜਾਂ ਵਿਰੋਧ ਹੋਏਗਾ? ਕੀ
ਹਾਂ, ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਸਾਰਿਆਂ ਦੇ ਹਿੱਤ ਵਿੱਚ ਆ, ਲੋਕਾਂ ਦੇ ਹਿੱਤ ਵਿੱਚ ਆ, ਸਾਰਿਆਂ ਨੂੰ ਸਰਬਸੰਮਤੀ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਹੈ। ਕਿਸੇ ਇੱਕ ਵਾਸਤੇ ਨਹੀਂ, ਇੱਕ ਪੋਲੀਟੀਕਲ ਪਾਰਟੀ ਨਹੀਂ, ਸਾਰੀਆਂ ਪੋਲੀਟੀਕਲ ਪਾਰਟੀਆਂ ਵਾਸਤੇ ਆ ਤੇ ਸਾਰੇ ਲੋਕਾਂ ਦੀ ਜਿਹੜੀ ਹੈਗੀ ਹੈ ਦਿਲ ਦੀ ਗੱਲ ਆ ਕਿ ਲੋਕ ਚਾਹੁੰਦੇ ਆ ਕਿ ਸਾਡਾ ਲੋਕਤੰਤਰ ਤੇ ਵਿਸ਼ਵਾਸ ਬੱਝੇ, ਪੋਲੀਟੀਕਲ ਪਾਰਟੀਆਂ ਦੇ ਉੱਤੇ ਸਾਡਾ ਵਿਸ਼ਵਾਸ ਬੱਝੇ, ਤੇ ਉਹਨਾਂ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਹੈ। ਕਿਸੇ ਇੱਕ ਵਾਸਤੇ ਤਾਂ ਅਸੀਂ ਕਹਿ ਨਹੀਂ ਰਹੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।